ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਲੇਰ ਸਿੰਘ ਆ, ਪਿੰਡ ਸਭਰਾ ਦਾ ਵਸਨੀਕ ਹਾਂ।
ਕਿਹੜੇ ਵਿਸ਼ੇ ਤੇ ਪੁਤਲਾ ਜਿਹੜਾ ਫੂਕਿਆ ਗਿਆ ਅੱਜ?
ਅੱਜ ਜੀ ਕੇਂਦਰ ਵੱਲੋਂ ਜੋ ਸਾਡੇ ਤੇ ਅਨਿਆਏ ਹੋ ਰਿਹਾ ਇੰਨੇ ਚਿਰ ਤੋਂ, ਸਾਡੇ ਸਾਲ ਦਾ ਕਰੀਬ ਹੋ ਗਿਆ, ਸਾਡਾ ਸਾਰੇ ਕਿਸਾਨ ਜਿਹੜੇ ਆ ਵੀ ਆਪਾਂ ਸ਼ੰਭੂ, ਖਨੌਰੀ ਤੇ ਰਤਨਪੁਰਾ, ਰਾਜਸਥਾਨ ਬਾਰਡਰਾਂ ਤੇ ਬੈਠੇ ਹੋਏ ਆ ਤੇ ਜੋ ਸਾਡੀ ਸੁਣਵਾਈ ਹੁਣ ਤੱਕ ਹੋ ਜਾਣੀ ਚਾਹੀਦੀ ਸੀ, ਉਹ ਹਜੇ ਹੋਈ ਨਹੀਂ ਆ। ਉਹਨਾਂ ਵਿਰੁੱਧ, ਕੇਂਦਰ ਦੀ ਸਰਕਾਰ ਵਿਰੁੱਧ ਜਿਹੜਾ ਇਹ ਪੁਤਲਾ ਅੱਜ ਅਸੀਂ ਫੂਕਿਆ ਵਾ। ਤੇ ਅਸੀਂ ਇਹ ਦੱਸ ਦੇਣਾ ਚਾਹੁੰਦੇ ਆ ਇਹ ਕੇਂਦਰ ਦੀ ਸਰਕਾਰ ਨੂੰ ਵੀ ਭਾਰਤ ਦੇ ਲੋਕਾਂ ਤੋਂ ਵੱਡੀ ਸਰਕਾਰਾਂ ਨਹੀਂ ਹੁੰਦੀਆਂ ਤੇ ਲੜਨ ਵਾਲੇ ਲੋਕਾਂ ਹਮੇਸ਼ਾ ਜਿੱਤਦੇ ਹੁੰਦੇ ਆ। ਕਿਸਾਨ ਵੀਰਾਂ ਨੂੰ ਅਪੀਲ ਇਹੋ ਹੀ ਆ, ਇਸ ਪੁਤਲੇ ਰਾਹੀਂ ਅਸੀਂ ਜਗਾਉਣਾ ਚਾਹੁੰਦੇ ਹਾਂ ਸਾਡੇ ਸੁੱਤੇ ਹੋਏ ਭਰਾਵਾਂ ਨੂੰ ਵੀ ਕੱਲ੍ਹ ਨੂੰ, ਅੱਜ ਸਾਡਾ ਵੀ ਜਿਹੜਾ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਤਕਰੀਬਨ 45-46 ਦਿਨ ਹੋ ਗਏ ਆ ਜਿਨ੍ਹਾਂ ਨੂੰ ਮਰਨ ਵਰਤ ਤੇ ਸਾਡੇ ਖਾਤਰ ਬੈਠੇ ਹੋਏ ਹਨ, ਤੇ ਉਹਨਾਂ ਨੂੰ ਮਤਲਬ ਕਿ ਸਪੋਰਟ ਕਰਦੇ ਹੋਏ ਤੇ ਨਾਲ ਕਿਸਾਨ ਭਰਾਵਾਂ ਨੂੰ ਇਹ ਕਹਿਣਾ ਚਾਹੁੰਦੇ ਆ, ਭਰਾਓ, ਮਰਿਆਂ ਤੋਂ ਬਾਅਦ ਸ਼ਹੀਦੀਆਂ ਤੇ ਜਾ ਕੇ ਮੇਲੇ ਲਾ ਕੇ ਆਪਾਂ ਉਹਨਾਂ ਦੇ ਗੁਣਗਾਨ ਗਾਉਣ ਤੋਂ ਪਹਿਲਾਂ ਹੀ ਆਪਾਂ ਜਿਹੜਾ ਆਪਣਾ ਬੈਠਾ ਵਾ ਭਰਾ ਆਪਣੇ ਜ਼ਮੀਨਾਂ ਖਾਤਰ, ਆਪਣੀ ਖੇਤੀ ਬਚਾਉਣ ਖਾਤਰ, ਖੇਤੀ ਮੰਡੀ ਬਚਾਉਣ ਖਾਤਰ, ਉਹਦੇ ਲਈ ਹੁਣ ਖੜੀਏ ਤੇ ਮਗਰੋਂ ਆਪਾਂ ਮੇਲੇ ਵੱਡੇ ਵੱਡੇ ਲਾ ਕੇ ਇਕੱਠ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ? ਹੁਣ ਤੱਕ ਆਮ ਹੀ ਆਪਾਂ ਮੇਲਿਆਂ 'ਚ ਵੇਖਦੇ ਆ, ਇੱਕ ਤੇ ਆਪਾਂ ਜ਼ਿਆਦਾਤਰ ਹੁੱਲੜਬਾਜ਼ੀ ਦਾ ਪ੍ਰਦਰਸ਼ਨ ਕਰਦੇ ਆ। ਇਹ ਜਿਹੜੀਆਂ ਨੀਤੀਆਂ ਛੱਡ ਕੇ ਅੱਜ ਆਪਾਂ ਨੂੰ ਲੋੜ ਆ ਖੇਤੀ ਬਚਾਉਣ ਵਾਸਤੇ ਆਪਣੇ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਈਏ।
ਮੈਂ ਜਸਵੀਰ ਕੌਰ, ਪਿੰਡ ਸਭਰਾ, ਸੁਖਵਿੰਦਰ ਸਿੰਘ ਵਾਲੇ, ਜਿਹੜਾ ਸੰਘਰਸ਼ ਕਮੇਟੀ ਦਾ ਕਿਸਾਨ ਆਗੂ ਆ ਸਾਡਾ, ਉਹ ਉੱਥੇ ਬੈਠੇ ਆ। ਅੱਜ ਉਹ ਪਹੂਵਿੰਡ ਵਾਲਾ ਜਿਹੜਾ ਸਿੰਘ, ਰੇਸ਼ਮ ਸਿੰਘ ਉੱਥੇ ਸ਼ਹੀਦ ਹੋਇਆ ਵਾ, ਉਹਦੇ ਕਰਕੇ ਉਹ ਕਮੇਟੀ 'ਚ ਉੱਥੇ ਉਹਨਾਂ ਦੀ ਮੀਟਿੰਗ ਚੱਲਣ ਡਈ ਆ ਤੇ ਉਹ ਇੱਥੇ ਆ ਨਹੀਂ ਸਕੇ। ਇਸ ਕਰਕੇ ਅਸੀਂ ਜਿੰਨੇ ਕੁ ਸਿੰਘ ਇੱਥੇ ਹੈਗੇ ਆ, ਉਸ ਦੀ ਹਾਜ਼ਰੀ ਲਵਾਉਣ ਡਏ ਆ। ਬਾਕੀ ਜੋ ਡੱਲੇਵਾਲ ਦੀ ਹਾਲਤ ਆ, ਉਹਦਾ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਆ, ਸਾਰਿਆਂ ਨੂੰ ਪਤਾ ਵਾ। ਤੇ ਜੇ ਉਹਦੇ ਵਿੱਚ ਅੱਜ ਅਸੀਂ ਸਾਥ ਨਹੀਂ ਦਿੰਦੇ, ਫਿਰ ਅੱਗੋਂ ਪਿੱਛੋਂ ਸਾਡੇ ਕਾਹਦੇ ਸਾਥ ਆ? ਅਸੀਂ ਮਿਲ ਕੇ ਚੱਲੀਏ, ਅਸੀਂ ਮਿਲਾਂਗੇ, ਸਾਡਾ ਏਕਾ ਹੋ ਜਾਊਗਾ, ਸਾਰੇ ਆਗੂ ਇਕੱਠੇ ਹੋ ਜਾਣਗੇ ਤੇ ਫਿਰ ਅਸੀਂ ਕੁਝ ਲੈ ਸਕਦੇ ਆ। ਉਸ ਤਰ੍ਹਾਂ ਸਾਡਾ ਕੁਝ ਨਹੀਂ ਬਣਨਾ। ਮੋਦੀ ਨੂੰ ਇਹ ਸਮਝ ਲੈਣਾ ਚਾਹੀਦਾ, ਅਸੀਂ ਮਾਈ ਭਾਗੋ ਦੀਆਂ ਵਾਰਸਾਂ ਹਾਂ। ਅਸੀਂ ਪਿਛਾਂਹ ਹਟਣ ਵਾਲੇ ਨਹੀਂ ਆ। ਜੇ ਦਸਵੇਂ ਪਾਤਸ਼ਾਹ ਦੇ ਟਾਈਮ ਤੇ ਸਮੇਂ ਦੀਆਂ ਹਕੂਮਤਾਂ ਨੇ ਉਦੋਂ ਝੂਠੀਆਂ ਸਹੁੰਆਂ ਖਾ ਕੇ ਤੇ ਕਿਲ੍ਹੇ ਦੇ ਵਿੱਚੋਂ ਮਹਾਰਾਜ ਨੂੰ ਕੱਢਿਆ ਸੀ ਤੇ ਉਹ ਨਹੀਂ ਉਹਨਾਂ ਨੇ ਆਪਦਾ ਮਤਲਬ ਛੱਡਿਆ। ਇਸ ਕਰਕੇ ਉਹ ਹਠ ਰੱਖਿਆ, ਉਹੋ ਹੀ ਹਠ, ਉਹ ਕੌਮ ਆ ਇਹ, ਉਹਦੇ ਖੰਡੇ ਤੋਂ ਹੀ ਤਿਆਰ ਹੋਈ ਆ। ਇਹਨਾਂ ਨੇ ਪਿਛਾਂਹ ਨਹੀਂ ਹਟਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਵੱਢੇ ਜਾਣ, ਫੱਟੇ ਜਾਣ, ਇਹਨਾਂ ਨੇ ਆਪਦਾ ਹੱਕ ਲੈ ਕੇ ਹੀ ਰਹਿਣਾ। ਜਿਹੜੇ ਸਾਨੂੰ ਇਹਨੇ ਲਿਖ ਕੇ ਦਿੱਤੇ ਆ ਤਿੰਨ ਕਾਨੂੰਨ, ਉਹਨਾਂ ਤੋਂ ਠਾਇਆ ਇਹਨੇ ਝੂਠ ਮਾਰ ਕੇ। ਉਹ ਜਿੰਨਾ ਚਿਰ ਇਹ ਸਾਨੂੰ ਨਹੀਂ ਦਿੰਦਾ, ਅਸੀਂ ਇਸੇ ਤਰ੍ਹਾਂ ਲੜਦੇ ਰਵਾਂਗੇ ਤੇ ਮਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।